ਹੈਲੋ ਜੀ, welcome ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Official Maangat ਤੇ। ਹੋਪ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ ਵਾਹਿਗੁਰੂ ਜੀ ਦੀ ਮਿਹਰ ਨਾਲ ਚੜ੍ਹਦੀ ਕਲਾ ਚ ਹੋਵੋਗੇ। ਜੇ ਸਾਡੇ ਚੈਨਲ ਤੇ ਨਿਊ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਨੂੰ ਪ੍ਰੈਸ ਕਰੋ ਤਾਂ ਕਿ ਆਉਣ ਵਾਲੀਆਂ ਵੀਡੀਓਜ਼ ਨੋਟੀਫਿਕੇਸ਼ਨਸ ਮੇਰੇ ਸਾਰੇ ਪਿਆਰੇ ਭੈਣ ਭਰਾਵਾਂ ਦੇ ਕੋਲ ਪਹੁੰਚ ਜਾਣ ਜੀ। ਸੋ ਜਿਵੇਂ ਕਿ ਤੁਹਾਨੂੰ ਪਤਾ ਹੈ ਜੀ, ਆਪਾਂ ਆਪਣੇ ਚੈਨਲ ਤੇ motivationalvideo, ਸੱਚੀਆਂ ਹੱਡ ਬੀਤੀਆਂ, ਬਾਣੀ ਨਾਲ ਰਿਲੇਟਡ ਵੀਡੀਓਜ਼ ਵੀ ਤੁਹਾਡੇ ਲਈ ਲੈ ਕੇ ਆਈ ਦੀਆਂ ਨੇ। ਸੋ ਅੱਜ ਦੀ ਜਿਹੜੀ ਵੀਡੀਓ ਬਹੁਤ ਇੰਟਰਸਟਿੰਗ ਹੋਣ ਵਾਲੀ ਆ, ਸੋ ਇਸ ਕਰਕੇ ਵੀਡੀਓ ਨੂੰ ਮੇਰੀ ਰਿਕੁਐਸਟ ਆ, ਪਲੀਜ਼ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਹੋਰ ਭੈਣ ਭਰਾਵਾਂ ਕੋਲ ਵੀਡੀਓ ਪਹੁੰਚ ਜਾਇਆ ਕਰੇ ਜੀ। ਜਿਵੇਂ ਕਿ ਤੁਹਾਨੂੰ ਪਤਾ, ਮੈਂ ਹਰ ਵਾਰ ਕਹਿੰਦੀ ਹੁੰਦੀ ਆ, ਇੱਕ ਛੋਟੀ ਜਿਹੀ ਕਹਾਣੀ ਆਪਣੀ ਸਾਰੀ ਜ਼ਿੰਦਗੀ ਬਦਲ ਕੇ ਰੱਖ ਸਕਦੀ ਆ। ਸੋ ਆਪਾਂ ਲੋਕ ਵਿਅਰਥ ਦੀਆਂ ਟੈਨਸ਼ਨਸ ਦੇ ਵਿੱਚ ਪਏ ਰਹਿੰਦੇ ਆ, ਹਨਾ। ਸੋ ਅੱਜ ਦੀ ਜਿਹੜੀ ਮੈਂ ਵੀਡੀਓ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੀ ਆ, ਉਹ ਇਹੀ ਟੌਪਿਕ ਤੇ ਆ ਕਿ ਜੋ ਆਪਾਂ ਸੋਚਦੇ ਆ ਉਹ ਹਮੇਸ਼ਾ ਨਹੀਂ ਹੁੰਦਾ, ਹੋਣਾ ਉਹੀ ਹੁੰਦਾ ਜੋ ਪਰਮਾਤਮਾ ਚਾਹੁੰਦਾ ਆ। ਸੋ ਇਸ ਕਰਕੇ ਇਸ ਨਾਲ ਰਿਲੇਟਡ ਇਹ ਵੀਡੀਓ ਆ ਕਿ ਵਿਅਰਥ ਦੀਆਂ ਜੋ ਟੈਨਸ਼ਨਸ ਲੈਂਦੇ ਨੇ ਲੋਕ, ਕਿ ਉਹਨਾਂ ਦੀਆਂ ਟੈਨਸ਼ਨਸ ਲੈਣੀਆਂ, ਜੋ ਉਹ ਵਿਅਰਥ ਦੀਆਂ ਚਿੰਤਾ ਕਰਦੇ ਨੇ, ਆਪਣੀ ਬੱਚਿਆਂ ਨੂੰ ਲੈ ਕੇ ਚਿੰਤਾ ਕਰਦੇ ਨੇ, ਆਪਣੇ ਆਉਣ ਵਾਲੇ ਭਵਿੱਖ ਨੂੰ ਲੈ ਕੇ ਚਿੰਤਾ ਕਰਦੇ ਨੇ, ਕਿ ਉਹ ਸਭ ਜਾਇਜ਼ ਆ? ਕਿ ਉਹਨਾਂ ਦਾ ਚਿੰਤਾਵਾਂ, ਟੈਨਸ਼ਨਸ ਲੈਣੀਆਂ ਉਹਨਾਂ ਦੀਆਂ ਜ਼ਰੂਰੀ ਨੇ ਜੀ ਉਹ? ਤੇ ਇਸ ਟੌਪਿਕ ਤੇ ਆਪਾਂ ਗੱਲ ਕਰਾਂਗੇ। ਸੋ ਆਪਾਂ ਇਸ ਟੌਪਿਕ ਤੇ ਅੱਜ ਮੈਂ ਤੁਹਾਡੇ ਨਾਲ ਇੱਕ ਕਹਾਣੀ ਰਾਹੀਂ ਸ਼ੇਅਰ ਕਰੂੰਗੀ। ਸੋ ਕਹਾਣੀ ਬਹੁਤ ਇੰਟਰਸਟਿੰਗ ਆ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਇਹ ਕਹਾਣੀਆਂ ਭਾਵੇਂ ਸੱਚੀਆਂ ਨਹੀਂ ਵੀ ਹੁੰਦੀਆਂ, ਪਰ ਇਹ ਸੱਚ ਨੂੰ ਹੀ ਬਿਆਨ ਕਰਦੀਆਂ ਨੇ। ਸੋ ਕਹਾਣੀ ਦੇ ਰਾਹੀਂ ਸਮਝਾਉਣ ਦਾ ਬਹੁਤ ਇੱਕ ਵਧੀਆ ਇੱਕ ਰਾਹ ਹੁੰਦਾ ਜੀ ਕਿਸੇ ਨੂੰ। ਸੋ ਇਸ ਕਰਕੇ ਆਪਾਂ ਕਹਾਣੀ ਦੇ ਰਾਹੀਂ ਆਪਾਂ ਤੁਹਾਨੂੰ ਇਦਾਂ ਦੇ ਟੌਪਿਕ ਸਮਝਾਉਂਦੇ ਆ ਤਾਂ ਕਿ ਕਹਾਣੀ ਸੁਣ ਕੇ ਇੱਕ ਬੰਦਾ ਬੋਰ ਵੀ ਨਹੀਂ ਹੁੰਦਾ, ਬੱਚੇ ਵੀ ਬੋਰ ਨਹੀਂ ਹੁੰਦੇ, ਸੋ ਇੱਕ ਸਮਝ ਵੀ ਜਾਂਦੇ ਆ ਨਾ ਜੋ ਆਪਾਂ ਉਹਨਾਂ ਨੂੰ ਸਮਝਾਉਣਾ ਚਾਹੁੰਦੇ ਆ। ਸੋ ਆਪਾਂ ਵੀਡੀਓ ਨੂੰ ਕਰਦੇ ਆ ਸਟਾਰਟ। ਜੀ ਕੀ ਹੁੰਦਾ ਵਾ, ਜਿਹੜੇ ਮੌਤ ਦਾ ਦੇਵਤਾ ਹੁੰਦਾ ਆ, ਉਹ ਦੇਵਦੂਤ ਨੂੰ ਧਰਤੀ ਤੇ ਭੇਜਦਾ, ਇੱਕ ਔਰਤ ਦੀ ਮ੍ਰਿਤੂ ਹੋ ਜਾਂਦੀ ਆ। ਸੋ ਮੌਤ ਦਾ ਜੋ ਦੇਵਤਾ ਆ, ਉਹ ਦੇਵਦੂਤ ਦੀ ਡਿਊਟੀ ਲਗਾਉਂਦਾ ਕਿ ਤੁਸੀਂ ਜਾ ਕੇ ਉਸ ਦੀ ਰੂਹ ਨੂੰ ਲੈ ਕੇ ਆਓ, ਉਸ ਦੀ ਆਤਮਾ ਨੂੰ ਲੈ ਕੇ ਆਓ, ਕਿਉਂਕਿ ਉਸ ਦੀ ਮ੍ਰਿਤੂ ਹੋ ਚੁੱਕੀ ਆ। ਸੋ ਜੀ ਦੇਵਦੂਤ ਹੁਣ ਆਪਣੀ ਡਿਊਟੀ ਨਿਭਾਉਣ ਜਾਂਦਾ ਆ, ਜਿਵੇਂ ਮੌਤ ਦੇ ਦੇਵਤੇ ਨੇ ਉਹਦੀ ਡਿਊਟੀ ਲਗਾਈ ਹੁੰਦੀ ਆ। ਸੋ ਜਦੋਂ ਜਾ ਕੇ ਦੇਖਦਾ ਜੀ ਔਰਤ ਦੀ ਮ੍ਰਿਤੂ ਹੋ ਚੁੱਕੀ ਆ ਤੇ ਉਸ ਦੀਆਂ ਜੋ ਤਿੰਨ ਬੇਟੀਆਂ ਨੇ, ਉਹ ਆਪਣੀ ਮਾਂ ਦੇ ਪੇਟ ਤੇ ਸਿਰ ਰੱਖ ਕੇ ਰੋਂਦੀਆਂ ਹੁੰਦੀਆਂ ਨੇ। ਉਹਨਾਂ ਦੇ ਜਿਹੜੇ ਪਿਤਾ ਜੀ ਦੀ ਮ੍ਰਿਤੂ ਵੀ ਕੁਝ ਸਮੇਂ ਪਹਿਲਾਂ ਹੋ ਚੁੱਕੀ ਹੁੰਦੀ ਆ ਇੱਕ ਐਕਸੀਡੈਂਟ ਦੇ ਵਿੱਚ। ਸੋ ਜਿਹੜੀਆਂ ਹੁਣ ਬੇਟੀਆਂ ਨੇ ਉਹ ਇਕੱਲੀਆਂ ਰਹਿ ਚੁੱਕੀਆਂ ਹੁੰਦੀਆਂ, ਕਿਉਂਕਿ ਪਿਤਾ ਜੀ ਦੀ ਉਹਨਾਂ ਦੀ ਮ੍ਰਿਤੂ ਪਹਿਲਾਂ ਹੋ ਚੁੱਕੀ ਆ। ਸੋ ਹੁਣ ਅੱਜ ਉਹਨਾਂ ਦੀ ਮਾਤਾ ਜੀ ਦੀ ਵੀ ਮ੍ਰਿਤੂ ਹੋ ਚੁੱਕੀ ਆ। ਸੋ ਜਿਹੜੀਆਂ ਤਿੰਨ ਬੇਟੀਆਂ ਉਹ ਬਹੁਤ ਰੋਂਦੀਆਂ ਨੇ, ਕਿਉਂਕਿ ਉਹਨਾਂ ਦਾ ਕੋਈ ਹੋਰ ਸਹਾਰਾ ਨਹੀਂ ਤੇ ਉਹ ਹਜੇ ਕੁੜੀਆਂ ਛੋਟੀਆਂ ਨੇ। ਸੋ ਦੇਵਦੂਤ ਨੂੰ ਇਹ ਦੇਖ ਕੇ ਬਹੁਤ ਹੀ ਤਰਸ ਆਉਂਦਾ ਉਹਨਾਂ ਬੇਟੀਆਂ ਤੇ। ਸੋ ਉਹ ਸੋਚਦਾ ਵਾ ਇਸ ਔਰਤ ਦੀ ਜਿਹੜੀ ਮ੍ਰਿਤੂ ਆ ਉਹ ਕੁਝ ਸਮੇਂ ਲਈ ਟਾਲ ਦਈਏ, ਕਿਉਂਕਿ ਜੀ ਹਜੇ ਬੇਟੀਆਂ ਵੀ ਛੋਟੀਆਂ ਨੇ ਉਹਨਾਂ ਨੂੰ ਪਾਲਣ ਵਾਲਾ ਵੀ ਕੋਈ ਨਹੀਂ। ਸੋ ਹਜੇ ਜੇ ਕੁਝ ਸਮੇਂ ਦੀ ਇਹਨੂੰ ਆਪਾਂ ਮੌਲਤ ਦਿੰਨੇ ਆ ਤੇ ਚਲੋ ਇਹ ਆਪਣੀ ਬੱਚਿਆਂ ਨੂੰ ਪਾਲ ਲਵੇਗੀ, ਉਹਨਾਂ ਦੇ ਵਿਆਹ ਕਰ ਦੇਵੇਗੀ ਤੇ ਇਸ ਤੋਂ ਬਾਅਦ ਚਲੋ ਆਪਾਂ ਇਸ ਨੂੰ ਮ੍ਰਿਤਿੂ ਦੇ ਦੇਵਾਂਗੇ। ਸੋ ਜੀ ਇਹ ਸੋਚ ਕੇ ਉਹ ਉਸਦੇ ਪ੍ਰਾਣ ਹਰਨ ਨਹੀਂ ਕਰਦਾ, ਉਹਨੂੰ ਪਰਲੋਕ ਨਹੀਂ ਲੈ ਕੇ ਜਾਂਦਾ। ਉਹ ਜੀ ਏਦਾਂ ਹੀ ਵਾਪਸ ਇਹ ਸੋਚਦਾ ਸੋਚਦਾ ਜੋ ਦੇਵਦੂਤ ਆ ਮੁੜ ਜਾਂਦਾ ਕਿ ਮੈਂ ਜਾ ਕੇ ਪਰਮਾਤਮਾ ਦੇ ਨਾਲ ਇਹ ਗੱਲ ਕਰੂੰਗਾ ਕਿ ਇਸ ਬਾਰੇ ਕਿ ਆਪਾਂ ਹਜੇ ਜੇ ਕੁਝ ਮੌਲਤ ਇਸ ਔਰਤ ਨੂੰ ਹੋਰ ਦੇ ਦਈਏ, ਇਹਦੀ ਮ੍ਰਿਤਿੂ ਕੁਝ ਸਮੇਂ ਲਈ ਜੇ ਟਾਲ ਦਈਏ ਤਾਂ ਵਧੀਆ ਰਹੇਗਾ। ਸੋ ਜੀ ਏਦਾਂ ਹੀ ਦੇਵਦੂਤ ਹਨਾ ਪਰਮਾਤਮਾ ਦੀ ਫਿਰ ਵੀ ਉਲੰਘਣਾ ਕਰਦਾ ਆ, ਉਸਦੇ ਜੋ ਉਸਨੇ ਆਦੇਸ਼ ਦਿੱਤਾ ਹੁੰਦਾ ਆ, ਤੇ ਉਹ ਵਾਪਸ ਮੁੜਦਾ ਆ ਤੇ ਰਾਹ ਦੇ ਵਿੱਚ ਉਸਨੂੰ ਮੌਤ ਦਾ ਦੇਵਤਾ ਟੱਕਰਦਾ। ਸੋ ਉਹ ਉਸਨੂੰ ਕਹਿੰਦਾ ਕਿ ਜਿਹੜਾ ਮੈਂ ਤੈਨੂੰ ਕੰਮ ਕਰਨ ਲਈ ਭੇਜਿਆ ਸੀ ਤੂੰ ਉਹ ਕਿਉਂ ਨਹੀਂ ਕਰਕੇ ਆਇਆ? ਕਿ ਤੂੰ ਪਰਮਾਤਮਾ ਦੇ ਨਾਲੋਂ ਜ਼ਿਆਦਾ ਸਮਝਦਾਰ ਆ, ਕਿ ਤੂੰ ਆਪਣੇ ਆਪ ਨੂੰ ਜ਼ਿਆਦਾ ਸਮਝਦਾਰ ਸਮਝਦਾ ਵਾ ਕਿ ਪਰਮਾਤਮਾ ਨੇ ਜੋ ਸੋਚਿਆ ਉਹ ਸਹੀ ਨਹੀਂ ਹੈਗਾ, ਕਿ ਜੋ ਤੂੰ ਸੋਚਿਆ ਉਹ ਸਹੀ ਆ, ਕਿ ਤੂੰ ਏਦਾਂ ਕਿਵੇਂ ਕਰ ਸਕਦਾ ਹਨਾ, ਕਿ ਜੋ ਪਰਮਾਤਮਾ ਨੇ ਡਿਊਟੀ ਸਾਡੀ ਲਾਈ ਆ ਕਿ ਆਪਾਂ ਨੂੰ ਉਹ ਕੰਮ ਕਰਨਾ ਚਾਹੀਦਾ, ਤੇ ਹੁਣ ਤੂੰ ਵੀ ਕਿਤੇ ਨਾ ਕਿਤੇ ਪਾਪ ਦਾ ਭਾਗੀ ਬਣ ਗਿਆ ਤੇ ਤੈਨੂੰ ਵੀ ਇਹ ਤੇਰੇ ਜਿਹੜੇ ਕਰਮਾਂ ਦਾ ਫਲ ਆ ਇਹ ਤੈਨੂੰ ਮਿਲੂਗਾ। ਸੋ ਇਸ ਕਰਕੇ ਕਿ ਤੂੰ ਹੁਣ ਤੂੰ ਹੁਣ ਸਵਰਗ ਲੋਕ ਦੇ ਵਿੱਚ ਨਹੀਂ ਰਹਿ ਸਕਦਾ, ਕਿ ਤੈਨੂੰ ਧਰਤੀ ਤੇ ਭੇਜਿਆ ਜਾਊਗਾ, ਕਿ ਜਿੰਨੀ ਦੇਰ ਤੂੰ ਆਪਣੀ ਤਿੰਨ ਗਲਤੀਆਂ ਦੇ ਉੱਤੇ ਖੁਦ ਤੇ ਆਪਣੀ ਮੂਰਖਤਾ ਦੇ ਉੱਤੇ ਹੱਸਦਾ ਨਹੀਂ, ਓਨੀ ਦੇਰ ਤੈਨੂੰ ਸਵਰਗ ਦੇ ਵਿੱਚ ਜਗ੍ਹਾ ਨਹੀਂ ਮਿਲੇਗੀ। ਸੋ ਜੀ ਜਿਹੜਾ ਮੌਤ ਦਾ ਦੇਵਤਾ ਆ ਉਸਨੂੰ ਇਹ ਜੀ ਇੱਕ ਤਰ੍ਹਾਂ ਦਾ ਸ਼ਰਾਪ ਦਿੰਦਾ ਆ ਕਿ ਤੂੰ ਹੁਣ ਧਰਤੀ ਤੇ ਜਾ ਕੇ ਰਹੇਗਾ ਤੇ ਤਿੰਨ ਆਪਣੀਆਂ ਮੂਰਖਤਾਵਾਂ ਤੇ ਜਦੋਂ ਤੱਕ ਤੂੰ ਨਹੀਂ ਹੱਸਦਾ ਓਨੀ ਦੇਰ ਤੈਨੂੰ ਸਵਰਗ ਲੋਕ ਦੇ ਵਿੱਚ ਆਉਣ ਨਹੀਂ ਦਿੱਤਾ ਜਾਵੇਗਾ। ਸੋ ਜੀ ਫਿਰ ਕੀ ਹੁੰਦਾ ਆ, ਜਿਹੜਾ ਦੇਵਦੂਤ ਹੁੰਦਾ ਉਹਨੂੰ ਜੀ ਧਰਤੀ ਤੇ ਭੇਜ ਦਿੱਤਾ ਜਾਂਦਾ। ਸੋ ਜੀ ਜਦੋਂ ਧਰਤੀ ਤੇ ਭੇਜ ਦਿੱਤਾ ਜਾਂਦਾ, ਉਹਦੇ ਨਾਲ ਕੱਪੜੇ ਪਾਏ ਹੁੰਦੇ ਨੇ ਚੱਜ ਨਾਲ ਹਨਾ, ਸੋ ਉਹ ਬੈਠਾ ਹੁੰਦਾ ਆ। ਸੋ ਉਹ ਇਹ ਵੀ ਸੋਚਦਾ ਵਾ ਕਿ ਮੈਂ ਕੀ ਗਲਤ ਸੋਚਿਆ। ਉਹ ਹਜੇ ਵੀ ਇਹੀ ਲੱਗਦਾ ਹੁੰਦਾ ਕਿ ਜੋ ਮੈਂ ਸੋਚਿਆ ਉਹ ਬਿਲਕੁਲ ਸਹੀ ਆ, ਕਿਉਂਕਿ ਜੀ ਦੇਖੋ ਅਕਸਰ ਕੀ ਹੁੰਦਾ ਆ, ਆਪਾਂ ਹਮੇਸ਼ਾ ਦੂਸਰੇ ਦੀ ਗਲਤੀਆਂ ਤੇ ਹੱਸਦੇ ਆ ਹਨਾ, ਹਮੇਸ਼ਾ ਆਪਾਂ ਦੂਸਰੇ ਦੀ ਗਲਤੀਆਂ ਨੂੰ ਹਾਈਲਾਈਟ ਕਰਦੇ ਆ, ਆਪਣੀ ਗਲਤੀ ਆਪਾਂ ਨੂੰ ਕਦੇ ਦਿਖਦੀ ਨਹੀਂ। ਸੋ ਆਪਾਂ ਆਪਣੀ ਮੂਰਖਤਾ ਤੇ ਵੀ ਕਦੀ ਨਹੀਂ ਹੱਸਦੇ। ਸੋ ਇਸ ਕਰਕੇ ਜਿਹੜਾ ਦੇਵਦੂਤ ਸੀ ਉਹ ਵੀ ਇਹੀ ਸੋਚ ਰਿਹਾ ਸੀਗਾ ਕਿ ਮੈਂ ਕੋਈ ਗਲਤੀ ਨਹੀਂ ਕੀਤੀ, ਕਿ ਮੇਰਾ ਜੋ ਸੋਚਣਾ ਬਿਲਕੁਲ ਸਹੀ ਆ, ਕਿ ਜਿਹੜੀਆਂ ਉਹ ਬੇਟੀਆਂ ਨੇ ਤਿੰਨ ਛੋਟੀਆਂ, ਉਹਨਾਂ ਦੀ ਮਾਂ ਮਰ ਚੁੱਕੀ ਆ, ਕੋਈ ਹੋਰ ਸਿਰ ਤੇ ਨਹੀਂ ਹੈਗਾ, ਉਹਨਾਂ ਨੂੰ ਹਜੇ ਆਪਣੀ ਮਾਂ ਦੀ ਜ਼ਰੂਰਤ ਆ। ਸੋ ਮੈਂ ਇੱਥੇ ਕੋਈ ਗਲਤ ਨਹੀਂ ਸੋਚ ਰਿਹਾ। ਸੋ ਜੀ ਏਦਾਂ ਹੀ ਉਹ ਬੈਠਾ ਸੋਚ ਰਿਹਾ ਹੁੰਦਾ। ਜਿੱਥੇ ਉਹ ਦੇਵਦੂਤ ਬੈਠਾ ਹੁੰਦਾ ਉਹਦੇ ਲਾਗੇ ਜੀ ਮੋਚੀ ਦਾ ਘਰ ਹੁੰਦਾ ਆ। ਉਹ ਜਿਹੜਾ ਮੋਚੀ ਹੁੰਦਾ ਜੀ ਉਹ ਬਹੁਤ ਮਿਹਨਤ ਕਰ ਕਰਕੇ ਪੈਸੇ ਜੋੜਦਾ ਆ। ਠੰਡ ਦਾ ਮੌਸਮ ਹੁੰਦਾ ਤੇ ਉਹ ਸੋਚਦਾ ਵਾ ਕਿ ਜਿਹੜੇ ਮੈਂ ਪੈਸੇ ਇਕੱਠੇ ਕੀਤੇ ਆ ਜੋੜ ਕੇ, ਉਹ ਜੀ ਮੈਂ ਆਪਣੇ ਬੱਚਿਆਂ ਦੇ ਲਈ ਠੰਡ ਵਿੱਚ ਪਾਉਣ ਲਈ ਕੱਪੜੇ ਲੈ ਕੇ ਆਵਾਂ। ਸੋ ਜੀ ਜਦੋਂ ਘਰੋਂ ਨਿਕਲਦਾ ਆ ਤੇ ਉਹ ਉਸ ਦੇਵਦੂਤ ਨੂੰ ਦੇਖਦਾ ਆ ਕਿ ਜਿਹੜਾ ਬਹੁਤ ਤਰਸਯੋਗ ਹਾਲਤ ਵਿੱਚ ਬੈਠਾ ਸੀ। ਸੋ ਜੀ ਜਿਹੜਾ ਮੋਚੀ ਹੁੰਦਾ ਆ, ਉਸ ਨੂੰ ਤਰਸ ਆ ਜਾਂਦਾ ਉਸ ਦੇਵਦੂਤ ਨੂੰ ਦੇਖ ਕੇ ਤੇ ਉਹਨੂੰ ਪੁੱਛਦਾ ਕਿ ਤੂੰ ਇੱਥੇ ਕਿਵੇਂ, ਤੁਸੀਂ ਇੱਥੇ ਕਿਵੇਂ, ਕੀ ਕਰਦੇ ਹੋ, ਤੁਸੀਂ ਕੌਣ ਹੋ? ਤੇ ਦੇਵਦੂਤ ਕਹਿੰਦਾ ਆ ਕਿ ਮੇਰਾ ਇਸ ਧਰਤੀ ਤੇ ਕੋਈ ਨਹੀਂ ਹੈਗਾ, ਨਾ ਹੀ ਮੇਰਾ ਕੋਈ ਰਹਿਣ ਦਾ ਟਿਕਾਣਾ, ਮੇਰੇ ਕੋਲ ਕੋਈ ਘਰ ਨਹੀਂ ਹੈਗਾ। ਸੋ ਜਿਹੜਾ ਮੋਚੀ ਹੁੰਦਾ ਜੀ, ਉਸਨੂੰ ਬਹੁਤ ਤਰਸ ਆਉਂਦਾ ਤੇ ਉਹ ਕੀ ਕਰਦਾ ਜੀ, ਜੇ ਉਹਨੇ ਪੈਸੇ ਇਕੱਠੇ ਕੀਤੇ ਹੁੰਦੇ ਆ ਆਪਣੇ ਬੱਚਿਆਂ ਦੇ ਲਈ, ਸੋ ਜੀ ਉਹ ਕੀ ਕਰਦਾ ਵਾ, ਉਹਨਾਂ ਲਈ ਕੱਪੜੇ ਨਾ ਖਰੀਦ ਕੇ ਉਸ ਦੇਵਦੂਤ ਦੇ ਲਈ ਕੱਪੜੇ ਖਰੀਦਦਾ। ਸੋ ਉਹਨੂੰ ਆਪਣੇ ਘਰ ਦੇ ਵਿੱਚ ਜਗ੍ਹਾ ਦਿੰਦਾ ਤੇ ਉਹ ਕਹਿੰਦਾ ਆ ਕਿ ਤੂੰ ਜੇ ਤੇਰਾ ਇੱਥੇ ਦੁਨੀਆ ਤੇ ਕੋਈ ਨਹੀਂ ਹੈਗਾ, ਕਿ ਤੂੰ ਮੇਰੇ ਘਰੇ ਰਹਿ, ਮੈਂ ਤੈਨੂੰ ਮੋਚੀ ਦਾ ਕੰਮ ਸਿਖਾਊਂਗਾ, ਨਾਲੇ ਮੈਨੂੰ ਵੀ ਇੱਕ ਬੰਦੇ ਦੀ ਜ਼ਰੂਰਤ ਆ ਕਿ ਤੂੰ ਮੇਰੇ ਨਾਲ ਰਲ ਕੇ ਕੰਮ ਕਰ, ਮੈਂ ਤੈਨੂੰ ਕੰਮ ਸਿਖਾਊਂਗਾ ਤੇ ਨਾਲੇ ਮੈਂ ਤੈਨੂੰ ਤੇਰੀ ਬਣਦੀ ਜੋ ਤਨਖਾਹ ਵਾ ਉਹ ਵੀ ਦਿਆ ਕਰੂੰਗਾ। ਸੋ ਦੇਵਦੂਤ ਜੀ ਮੰਨ ਜਾਂਦਾ ਆ ਕਿਉਂਕਿ ਉਹਦੇ ਕੋਲ ਕੋਈ ਰਾਹ ਹੁੰਦਾ ਨਹੀਂ, ਸੋ ਕਿਉਂਕਿ ਉਹਨਾਂ ਦੇ ਕੋਲ ਇੱਥੇ ਕੋਈ ਰਹਿਣ ਨੂੰ ਟਿਕਾਣਾ ਵੀ ਨਹੀਂ ਹੁੰਦਾ। ਸੋ ਦੇਵਦੂਤ ਵਾ ਜੀ ਉਹ ਜਾਂਦਾ ਆਪਣੇ ਘਰੇ, ਪਰ ਜਿਹੜਾ ਮੋਚੀ ਹੁੰਦਾ ਹੈ ਉਹ ਵੀ ਸੋਚਦਾ ਕਿ ਮੇਰੀ ਘਰ ਵਾਲੀ ਦਾ ਸੁਭਾਅ ਬਹੁਤ ਕੱਬਾ ਆ, ਕਿਉਂਕਿ ਉਹਨੇ ਦੇਖਣਾ ਕਿ ਮੈਂ ਬੱਚਿਆਂ ਲਈ ਕੱਪੜੇ ਨਹੀਂ ਲੈ ਕੇ ਆਇਆ ਤੇ ਉਹਨੇ ਇਹ ਵੀ ਦੇਖਣਾ ਮੈਂ ਕਿਹਨੂੰ ਲੈ ਕੇ ਆਇਆ ਆਪਣੇ ਨਾਲ, ਸੋ ਘਰ ਦੇ ਵਿੱਚ ਕਲੇਸ਼ ਹੋ ਸਕਦਾ। ਉਵੇਂ ਹੀ ਹੁੰਦਾ ਜੋ ਮੋਚੀ ਸੋਚਦਾ ਵਾ, ਘਰ ਲੈ ਕੇ ਜਾਂਦਾ ਦੇਵਦੂਤ ਨੂੰ ਤੇ ਦੇਵਦੂਤ ਨੂੰ ਦੇਖ ਕੇ ਉਸ ਦੀ ਘਰ ਵਾਲੀ ਉਸ ਨੂੰ ਪੁੱਛਦੀ ਆ, ਤੂੰ ਇਹ ਕਿਸ ਨੂੰ ਲੈ ਕੇ ਆਇਆ ਆਪਣੇ ਘਰੇ? ਸੋ ਜੀ ਉਹ ਦੱਸਦਾ ਕਿ ਏਦਾਂ ਏਦਾਂ ਕਰਕੇ ਇੱਕ ਏਦਾਂ ਮੈਨੂੰ ਸੜਕ ਦੇ ਆਹ ਹਾਲਤ ਦੇ ਵਿੱਚ ਮਿਲਿਆ, ਇਹਦਾ ਕੋਈ ਹੈ ਨਹੀਂਗਾ, ਇਹਦੇ ਕੋਲ ਰਹਿਣ ਨੂੰ ਟਿਕਾਣਾ ਨਹੀਂ ਹੈਗਾ, ਉੱਪਰੋਂ ਠੰਡ ਦਾ ਮੌਸਮ ਆ, ਇਹਨੂੰ ਆਪਾਂ ਆਪਣੇ ਘਰ ਰੱਖਾਂਗੇ, ਇਹਨੂੰ ਮੈਂ ਕੰਮ ਵੀ ਸਿਖਾ ਦੂੰਗਾ ਕਿ ਚਲੋ ਆਪਣੀ ਮਦਦ ਹੋਊਗੀ। ਪਰ ਜੀ ਉਹ ਜਿਹੜੀ ਘਰ ਵਾਲੀ ਆ ਉਹਦੀ, ਉਹ ਬਹੁਤ ਬੁਰਾ ਭਲਾ ਬੋਲਦੀ ਆ ਤੇ ਇਹ ਵੀ ਕਹਿੰਦੀ ਆ ਕਿ ਤੁਹਾਨੂੰ ਬੱਚਿਆਂ ਦੇ ਕੱਪੜੇ ਲਿਆਉਣ ਨੂੰ ਕਿਹਾ ਸੀ, ਤੁਸੀਂ ਇਹਨੂੰ ਲੈ ਕੇ ਦੇ ਤੇ। ਜੀ ਉਹ ਕਾਫੀ ਯਾਨੀ ਬੁਰਾ ਭਲਾ ਬੋਲਦੀ ਆ, ਪਰ ਜਿਹੜਾ ਮੋਚੀ ਹੁੰਦਾ ਆ ਉਹ ਉਸ ਦੇਵਦੂਤ ਨੂੰ ਕਹਿੰਦਾ ਕਿ ਮੇਰੀ ਜੋ ਘਰ ਵਾਲੀ ਦਾ ਸੁਭਾਅ ਉਹ ਇਦਾਂ ਦਾ ਹੀ ਆ ਕਿ ਤੂੰ ਇਹਦੀਆਂ ਗੱਲਾਂ ਤੇ ਬਾਹਲਾ ਹਨਾ ਨਹੀਂ ਸੁਣਨੀਆਂ ਨਹੀਂ, ਤੂੰ ਇਗਨੋਰ ਕਰਨਾ ਇਸ ਨੂੰ, ਇਹ ਬੋਲਦੀ ਆ ਬੋਲੀ ਜਾਵੇ, ਇਹਦਾ ਸੁਭਾਅ ਹੀ ਇਦਾਂ ਦਾ, ਇਹ ਬੋਲ ਕੇ ਆਪਣੇ ਚੁੱਪ ਚਾਪ ਕਰ ਜਾਂਦੀ ਆ, ਪਰ ਤੂੰ ਇਹਦੀਆਂ ਗੱਲਾਂ ਵੱਲ ਗੌਰ ਨਹੀਂ ਕਰਨੀ, ਤੂੰ ਮੇਰੇ ਕੋਲ ਕੰਮ ਸਿੱਖ ਤੇ ਇੱਥੇ ਰਹਿ। ਤੇ ਜੀ ਇਦਾਂ ਹੀ ਹੁੰਦਾ ਆ, ਦੇਵਦੂਤ ਉੱਥੇ ਰਹਿ ਕੇ ਮੋਚੀ ਦੇ ਕੋਲ ਕੰਮ ਸਿੱਖਦਾ ਆ ਤੇ ਕੁਝ ਦਿਨਾਂ ਦੇ ਵਿੱਚ ਹੀ ਜੀ ਬਹੁਤ ਵਧੀਆ ਉਹ ਕੰਮ ਸਿੱਖ ਜਾਂਦਾ, ਬਹੁਤ ਵਧੀਆ ਜੁੱਤੀਆਂ ਬਣਾਉਣ ਲੱਗ ਜਾਂਦਾ, ਗੰਢਣ ਲੱਗ ਜਾਂਦਾ ਆ। ਸੋ ਇਦਾਂ ਹੀ ਜੀ ਸਾਰੀ ਉਹਦੀ ਜਿਹੜੀ ਪ੍ਰਸਿੱਧੀ ਆ ਜਿਹੜੀ ਮੋਚੀ ਦੀ ਦੁਕਾਨ ਦੀ ਆਲੇ ਦੁਆਲੇ ਫੈਲ ਜਾਂਦੀ ਆ, ਲੋਕਾਂ ਨੂੰ ਪਤਾ ਲੱਗਦਾ ਕਿ ਇਹਨਾਂ ਦੀ ਦੁਕਾਨ ਤੇ ਬਹੁਤ ਵਧੀਆ ਜੁੱਤੀਆਂ ਬਣਦੀਆਂ ਨੇ। ਸੋ ਜੀ ਇਸ ਕਰਕੇ ਯਾਨੀ ਬਹੁਤ ਜ਼ਿਆਦਾ ਕੰਮਕਾਰ ਵਿੱਚ ਵਾਧਾ ਹੁੰਦਾ ਆ, ਕਿਉਂਕਿ ਉਹ ਇੱਕ ਨਾਰਮਲ ਇਨਸਾਨ ਨਹੀਂ ਸੀ, ਉਹ ਇੱਕ ਦੇਵਦੂਤ ਸੀ ਤੇ ਦੇਵਦੂਤ ਦੇ ਆਉਣ ਦੇ ਨਾਲ ਪੋਜ਼ਿਟਿਵਿਟੀ ਤਾਂ ਉਹਨਾਂ ਦੇ ਘਰ 'ਚ ਆਉਣੀ ਸੀ। ਸੋ ਕੰਮਕਾਰ ਦੇ ਵਿੱਚ ਵਾਧਾ ਹੁੰਦਾ ਆ। ਸੋ ਸਾਰੇ ਨਗਰ ਦੇ ਵਿੱਚ ਉਸ ਦੁਕਾਨ ਦੀ ਚਰਚਾ ਹੋਣ ਲੱਗ ਜਾਂਦੀ ਆ, ਸਾਰੇ ਉਹਦੇ ਕੋਲ ਹੀ ਜੁੱਤੀਆਂ ਖਰੀਦਦੇ ਨੇ। ਨਹੀਂ ਜੀ ਇੱਕ ਦਿਨ ਨਗਰ ਦੇ ਜੋ ਰਾਜੇ ਨੂੰ ਜੀ ਉਸ ਦਾ ਪਤਾ ਲੱਗਦਾ ਆ ਕਿ ਇੱਥੇ ਏਦਾਂ ਵਧੀਆ ਜੁੱਤੀਆਂ ਬਣਦੀਆਂ ਨੇ ਤੇ ਉਹ ਜੁੱਤੀਆਂ ਵੀ ਬਹੁਤ ਵਧੀਆ ਬਣਾਉਂਦਾ ਸੀ, ਸਲੀਪਰ ਵੀ ਬਹੁਤ ਵਧੀਆ ਬਣਾਉਂਦਾ ਸੀਗਾ। ਸੋ ਜੀ ਕੀ ਹੁੰਦਾ ਆ ਤੇ ਇੱਕ ਦਿਨ ਜਿਹੜਾ ਰਾਜਾ ਹੁੰਦਾ ਆਪਣੇ ਸੇਵਕਾਂ ਨੂੰ ਭੇਜਦਾ, ਚਮੜਾ ਵੀ ਆਪਣੇ ਕੋਲੋਂ ਭੇਜਦਾ ਕਿ ਤੁਸੀਂ ਇਹ ਚਮੜਾ ਲੈ ਕੇ ਜਾਓ ਤੇ ਉਸ ਨੂੰ ਕਹੀਓ ਕਿ ਵਧੀਆ ਜਿਹੀ ਜੁੱਤੀ ਤਿਆਰ ਕਰੇ ਕਢਾਈ ਵਾਲੀ ਮੇਰੇ ਲਈ, ਤੇ ਮੈਂ ਵੀ ਜੁੱਤੀ ਉਹਦੇ ਹੱਥਾਂ ਦੀ ਪਾਉਣੀ ਚਾਹੁੰਦਾ ਆ। ਸੋ ਜੀ ਇਦਾਂ ਹੀ ਹੁੰਦਾ ਆ, ਜਿਹੜਾ ਰਾਜਾ ਹੁੰਦਾ ਆਪਣੇ ਸੇਵਕਾਂ ਨੂੰ ਚਮੜਾ ਦੇ ਕੇ ਭੇਜਦਾ ਤੇ ਜਾ ਕੇ ਜੀ ਜੋ ਸੇਵਕ ਹੁੰਦੇ ਆ ਸਾਰੀ ਗੱਲ ਮੋਚੀ ਨੂੰ ਦੱਸਦੇ ਨੇ ਕਿ ਮਹਾਰਾਜ ਇਦਾਂ ਦੀ ਜੁੱਤੀ ਚਾਹੁੰਦੇ ਨੇ ਕਢਾਈ ਵਾਲੀ, ਤੇ ਤੁਸੀਂ ਇਦਾਂ ਦੀ ਵਧੀਆ ਜੁੱਤੀ ਬਣਾ ਕੇ ਤੁਸੀਂ ਰਾਜੇ ਲਈ ਭੇਜ ਦਿਓ। ਤੇ ਉਹਨਾਂ ਨੇ ਇਹ ਵੀ ਕਿਹਾ ਕਿ ਯਾਦ ਰੱਖਿਓ, ਜੁੱਤੀ ਬਣਾਉਣੀ ਆ, ਸਲੀਪਰ ਨਹੀਂ ਬਣਾਉਣੇ। ਤੇ ਜੀ ਕੀ ਹੁੰਦਾ ਆ, ਫਿਰ ਜਿਹੜਾ ਮੋਚੀ ਹੁੰਦਾ ਆ ਉਹ ਦੇਵਦੂਤ ਨੂੰ ਸਾਰੀ ਗੱਲ ਸਮਝਾਉਂਦਾ ਕਿ ਤੁਸੀਂ ਇਸ ਜੁੱਤੀ ਨੂੰ ਏਦਾਂ ਬਣਾਉਣਾ ਜਿਵੇਂ ਰਾਜੇ ਨੇ ਦੱਸਿਆ ਕਿ ਤੁਸੀਂ ਸਲੀਪਰ ਨਹੀਂ ਬਣਾਉਣੇ, ਤੁਸੀਂ ਜੁੱਤੀ ਹੀ ਬਣਾਉਣੀ ਆ। ਸੋ ਜੀ ਏਦਾਂ ਹੀ ਹੁੰਦਾ ਆ ਕਿ ਜਿਹੜਾ ਮੋਚੀ ਆ ਉਹ ਦੇਵਦੂਤ ਨੂੰ ਸਾਰੀ ਗੱਲ ਸਮਝਾ ਦਿੰਦਾ, ਪਰ ਮੋਚੀ ਨੂੰ ਕਿਤੇ ਆਪਣੇ ਜ਼ਰੂਰੀ ਕੰਮ ਲਈ ਜਾਣਾ ਸੀਗਾ, ਸੋ ਇਸ ਕਰਕੇ ਦੇਵਦੂਤ ਨੂੰ ਸਮਝਾ ਜਾਂਦਾ ਕਿ ਤੁਸੀਂ ਏਦਾਂ ਏਦਾਂ ਕਰਕੇ ਜਿਹੜੀ ਇਹ ਜੁੱਤੀ ਬਣਾ ਦੇਣੀ ਆ। ਸੋ ਜੀ ਏਦਾਂ ਹੀ ਹੁੰਦਾ, ਮੋਤੀ ਚਲਾ ਜਾਂਦਾ ਆ, ਜਿਹੜਾ ਦੇਵਦੂਤ ਆ ਉਹ ਚਮੜਾ ਲੈ ਕੇ ਜੁੱਤੀ ਬਣਾਉਣ ਲੱਗ ਜਾਂਦਾ ਆ। ਤੇ ਕੀ ਹੁੰਦਾ ਜੀ, ਪਰ ਇੰਨਾ ਸਮਝਾਉਣ ਦੇ ਬਾਵਜੂਦ ਵੀ ਹੁਣ ਪਤਾ ਨਹੀਂ ਉਹਨੇ ਗਲਤੀ ਨਾਲ ਬਣਾਤੀ ਜਾਂ ਹੁਣ ਦੇਵਦੂਤ ਨੇ ਯਾਨੀ ਕਿਵੇਂ ਬਣਾਈ, ਪਰ ਉਹਦੇ ਕੋਲ ਫਿਰ ਵੀ ਸਲੀਪਰ ਬਣ ਜਾਂਦੇ ਨੇ ਜੋ ਕਿ ਨਹੀਂ ਬਣਾਉਣੇ ਸੀ, ਕਿਉਂਕਿ ਰਾਜੇ ਨੇ ਕਿਹਾ ਸੀ ਜੁੱਤੀ ਬਣਾਉਣੀ ਆ, ਸਲੀਪਰ ਨਹੀਂ ਬਣਾਉਣੇ। ਤੇ ਇਹ ਜਿਹੜੀ ਕਹਾਣੀ ਆ ਜੀ ਇਹ ਰੂਸ ਨਾਲ ਰਿਲੇਟਡ ਆ, ਤੇ ਆਪਾਂ ਰੂਸ ਦੀ ਇੱਕ ਤੁਹਾਨੂੰ ਕਹਾਣੀ ਸੁਣਾ ਰਹੇ ਆ। ਤੇ ਫਿਰ ਜੀ ਕੀ ਹੁੰਦਾ, ਜਦੋਂ ਮੋਚੀ ਵਾਪਸ ਆਉਂਦਾ ਤੇ ਉਹ ਆ ਕੇ ਦੇਖਦਾ ਆ ਕਿ ਦੇਵਦੂਤ ਨੇ ਜੁੱਤੀ ਨਹੀਂ ਬਣਾਈ, ਸਲੀਪਰ ਬਣਾ ਦਿੱਤੇ ਨੇ, ਤੇ ਉਹ ਬਹੁਤ ਅੱਗ ਬਬੂਲਾ ਹੁੰਦਾ, ਉਹਨੂੰ ਬਹੁਤ ਗੁੱਸਾ ਵੀ ਚੜਦਾ। ਉਹ ਕਹਿੰਦਾ ਮੈਂ ਤੈਨੂੰ ਕਹਿ ਕੇ ਗਿਆ ਸੀ, ਸਮਝਾ ਕੇ ਗਿਆ ਸੀ ਕਿ ਜੁੱਤੀ ਬਣਾਉਣੀ ਆ, ਸਲੀਪਰ ਨਹੀਂ ਬਣਾਉਣੇ, ਪਰ ਤੂੰ ਫਿਰ ਸਲੀਪਰ ਬਣਾ ਤੇ। ਹੁਣ ਰਾਜਾ ਆਪਾਂ ਨੂੰ ਮ੍ਰਿਤਿੂ ਦੀ ਸਜ਼ਾ ਦਊਗਾ, ਕਿਉਂਕਿ ਰਾਜੇ ਦਾ ਹੁਕਮ ਸੀ ਜੁੱਤੀ ਬਣਾਉਣੀ ਆ, ਕਿ ਤੂੰ ਤਾਂ ਮੈਨੂੰ ਦੁਵਿਧਾ ਦੇ ਵਿੱਚ ਪਾਤਾ, ਤੂੰ ਖੁਦ ਵੀ ਮਰੇਂਗਾ ਤੇ ਮੈਨੂੰ ਵੀ ਮਰਵਾਏਂਗਾ। ਸੋ ਜੀ ਜਿਹੜਾ ਦੇਵਦੂਤ ਹੁੰਦਾ ਉਹ ਬਹੁਤ ਉੱਚੀ ਉੱਚੀ ਹੱਸਦਾ, ਤੇ ਉਹਦਾ ਇਹ ਪਹਿਲਾ ਹਾਸਾ ਸੀ। ਤੇ ਉਹ ਕਿਉਂ ਹੱਸਿਆ ਇਹ ਵੀ ਤੁਹਾਨੂੰ ਅੱਗੇ ਪਤਾ ਲੱਗੂਗਾ। ਮੋਚੀ ਕੀ ਕਰਦਾ, ਉੱਥੇ ਇੱਕ ਸੋਟੀ ਪਈ ਹੁੰਦੀ ਆ, ਸੋਟੀ ਲੈ ਕੇ ਦੇਵਦੂਤ ਨੂੰ ਬਹੁਤ ਜ਼ਿਆਦਾ ਕੁੱਟਦਾ ਆ ਜੀ, ਉਹ ਇੰਨੀਆਂ ਸੋਟੀਆਂ ਮਾਰਦਾ, ਪਰ ਦੇਵਦੂਤ ਉੱਚੀ ਉੱਚੀ ਹੱਸ ਰਿਹਾ ਹੁੰਦਾ। ਤੇ ਮੋਚੀ ਉਸ ਨੂੰ ਪੁੱਛਦਾ, ਮੈਂ ਤੈਨੂੰ ਇੰਨਾ ਕੁੱਟ ਰਿਹਾ ਵਾਂ, ਮੈਂ ਤੈਨੂੰ ਇੰਨਾ ਮਾਰ ਰਿਹਾ, ਮੈਨੂੰ ਟੈਨਸ਼ਨ ਹੋਈ ਪਈ ਆ ਕਿ ਰਾਜੇ ਨੇ ਆਪਾਂ ਨੂੰ ਮ੍ਰਿਤਿੂ ਦੀ ਸਜ਼ਾ ਦੇ ਦੇਣੀ ਆ, ਤੇ ਤੂੰ ਉੱਚੀ ਉੱਚੀ ਹੱਸ ਕਿਉਂ ਰਿਹਾ? ਜਿਹੜਾ ਦੇਵਦੂਤ ਆ ਉਹ ਕਹਿੰਦਾ ਕੋਈ ਗੱਲ ਨਹੀਂ, ਕੁਝ ਸਮਾਂ ਰੁਕੋ, ਤੁਹਾਨੂੰ ਖੁਦ ਹੀ ਪਤਾ ਲੱਗ ਜਾਵੇਗਾ। ਕਿਉਂਕਿ ਜਿਹੜਾ ਦੇਵਦੂਤ ਆ ਫਿਰ ਵੀ ਦੇਖੋ ਜੀ ਉਹ ਨਾਰਮਲ ਇਨਸਾਨ ਨਹੀਂ, ਉਹ ਦੇਵਦੂਤ ਆ ਹਨਾ, ਤੇ ਉਹ ਜਾਣੀ ਜਾਣ ਨਹੀਂ, ਤੇ ਉਹਨੂੰ ਵੀ ਪਤਾ ਪਰਮਾਤਮਾ ਨੇ ਮੇਰੇ ਤੋਂ ਸਲੀਪਰ ਕਿਉਂ ਬਣਵਾਤੇ। ਕਿ ਦੇਵਦੂਤ ਉਸ ਨੂੰ ਦੱਸਦਾ ਆ ਕਿ ਕੋਈ ਗੱਲ ਨਹੀਂ, ਕੁਝ ਸਮਾਂ ਰੁਕ, ਤੈਨੂੰ ਲੱਗ ਜਾਊਗਾ ਪਤਾ ਕਿ ਮੈਂ ਕਿਉਂ ਹੱਸ ਰਿਹਾ ਵਾਂ।
ਤੇ ਉਹ ਕਹਿੰਦਾ ਕਿ ਬਾਕੀ ਜੋ ਮੇਰੇ ਨਾਲ ਹੋ ਰਿਹਾ ਇਹ ਮੇਰੇ ਹੀ ਕਰਮਾਂ ਦੀ ਸਜ਼ਾ ਵਾ, ਇਹ ਮੈਂ ਭੁਗਤ ਰਿਹਾ ਵਾਂ, ਤੇ ਮੈਂ ਹੱਸ ਕਿਉਂ ਰਿਹਾ ਵਾਂ ਇਹ ਵੀ ਤੈਨੂੰ ਪਤਾ ਲੱਗ ਜਾਊਗਾ। ਤੇ ਕੀ ਹੁੰਦਾ ਜੀ, ਕੁਝ ਸਮੇਂ ਬਾਅਦ ਉੱਥੇ ਆਉਂਦੇ ਨੇ ਉਹੀ ਸੇਵਕ ਰਾਜੇ ਦੇ, ਤੇ ਰਾਜੇ ਦੇ ਸੇਵਕ ਆ ਕੇ ਮੋਚੀ ਨੂੰ ਕਹਿੰਦੇ ਨੇ ਕਿ ਜਿਹੜੀ ਅਸੀਂ ਤੁਹਾਨੂੰ ਜੁੱਤੀ ਬਣਾਉਣ ਨੂੰ ਕਹੀ ਸੀ ਕਿ ਤੁਸੀਂ ਉਹ ਬਣਾਤੀ, ਤੁਸੀਂ ਬਣਾਈ ਤਾਂ ਨਹੀਂ? ਜੇ ਤੁਸੀਂ ਨਹੀਂ ਬਣਾਈ ਤੇ ਜੁੱਤੀ ਨਾ ਬਣਾਇਓ, ਸਲੀਪਰ ਬਣਾਇਓ। ਤੇ ਮੋਚੀ ਕਹਿੰਦਾ ਕਿ ਸਲੀਪਰ ਕਿਉਂ? ਸੇਵਾਦਾਰ ਦੱਸਦੇ ਨੇ ਕਿ ਸਲੀਪਰ ਹੀ ਬਣਾਉਣੇ ਆ ਕਿਉਂਕਿ ਜਿਹੜੀ ਰਾਜੇ ਦੀ ਮ੍ਰਿਤੂ ਹੋ ਚੁੱਕੀ ਆ ਤੇ ਉਹਨਾਂ ਨੂੰ ਯਾਨੀ ਇੱਕ ਜਿਵੇਂ ਸਾਇਲੈਂਟ ਅਟੈਕ ਆਉਂਦਾ ਇਸ ਤਰ੍ਹਾਂ ਹੋ ਗਿਆ, ਤੇ ਇਸ ਕਰਕੇ ਜਿਹੜਾ ਰਾਜਾ ਆ ਉਹ ਮਰ ਚੁੱਕਾ ਆ, ਸੋ ਹੁਣ ਜੁੱਤੀ ਨਹੀਂ ਬਣਾਉਣੀ, ਸਲੀਪਰ ਬਣਾਉਣੇ ਨੇ। ਤੇ ਜੀ ਮੋਚੀ ਸਾਰੀ ਗੱਲਬਾਤ ਸਮਝ ਗਿਆ। ਤੇ ਇਹ ਜਿਹੜੀ ਰੂਸ ਦੀ ਘਟਨਾ ਆ, ਉੱਥੇ ਜਦੋਂ ਕੋਈ ਬੰਦਾ ਮਰਦਾ ਆ ਤੇ ਉਹਦੇ ਸਲੀਪਰ ਪਹਿਨਾਏ ਜਾਂਦੇ ਨੇ, ਤੇ ਇਹ ਜਿਹੜਾ ਰਾਜਾ ਵੀ ਰੂਸ ਦਾ ਸੀਗਾ। ਤੇ ਕੀ ਹੁੰਦਾ, ਜਦੋਂ ਮੋਚੀ ਨੂੰ ਪਤਾ ਲੱਗਦਾ ਕਿ ਰਾਜੇ ਦੀ ਮ੍ਰਿਤੂ ਹੋ ਚੁੱਕੀ ਆ, ਕਿ ਸਲੀਪਰ ਬਣਾਉਣੇ ਸੀ, ਤੇ ਸਲੀਪਰ ਤਾਂ ਆਲਰੇਡੀ ਦੇਵਦੂਤ ਨੇ ਬਣਾ ਕੇ ਰੱਖੇ ਹੋਏ ਸੀਗੇ। ਕੀ ਹੁੰਦਾ, ਜਿਹੜਾ ਮੋਚੀ ਹੁੰਦਾ ਆ ਫਿਰ ਉਹ ਜਿਹੜੇ ਸਲੀਪਰ ਆ ਉਹ ਰਾਜੇ ਦੇ ਸੇਵਕਾਂ ਨੂੰ ਦੇ ਦਿੰਦਾ ਜੀ, ਤੇ ਸੇਵਕ ਉੱਥੋਂ ਲੈ ਕੇ ਚਲੇ ਜਾਂਦੇ ਨੇ। ਮੋਚੀ ਹੁੰਦਾ ਜੀ ਉਹ ਬਹੁਤ ਰਿਲੈਕਸ ਫੀਲ ਕਰਦਾ ਵਾ ਕਿ ਸ਼ੁਕਰ ਕਰੋ ਹਨਾ ਪਰਮਾਤਮਾ ਦਾ ਕਿ ਮੈਂ ਤਾਂ ਐਵੇਂ ਵਿਅਰਥ ਦੀ ਚਿੰਤਾ ਕਰ ਰਿਹਾ ਸੀਗਾ ਕਿ ਪਰ ਰਾਜੇ ਦੀ ਮ੍ਰਿਤੂ ਹੋ ਚੁੱਕੀ ਆ ਤੇ ਉਹਨਾਂ ਨੂੰ ਸਲੀਪਰ ਹੀ ਚਾਹੀਦੇ ਸੀਗੇ। ਫਿਰ ਦੇਵਦੂਤ ਜੀ ਉਹਨੂੰ ਸਾਰੀ ਗੱਲਬਾਤ ਦੱਸਦਾ ਆ ਮੋਚੀ ਨੂੰ। ਉਹ ਕਹਿੰਦਾ ਕਿ ਜਿਹੜਾ ਇਨਸਾਨ ਆ ਉਹ ਵਿਅਰਥ ਦੀਆਂ ਚਿੰਤਾ ਦੇ ਵਿੱਚ ਐਵੇਂ ਉਲਝਿਆ ਰਹਿੰਦਾ ਵਾ, ਉਹ ਉਹ ਗੱਲਾਂ ਸੋਚਦਾ ਵਾ ਜਿਹੜੀਆਂ ਸ਼ਾਇਦ ਹੋਣੀਆਂ ਨਹੀਂ ਹੁੰਦੀਆਂ। ਸੋ ਜੀ ਦੇਖੋ ਜੀ, ਉਹ ਕਹਿੰਦਾ ਕਿ ਤੁਸੀਂ ਐਵੇਂ ਸੋਚ ਰਹੇ ਸੀਗੇ ਕਿ ਮੈਂ ਸਲੀਪਰ ਬਣਾ ਤੇ ਕਿ ਰਾਜੇ ਨੇ ਆਪਾਂ ਨੂੰ ਮ੍ਰਿਤੂ ਦੀ ਸਜ਼ਾ ਦੇ ਦੇਣੀ ਆ, ਪਰ ਰਾਜਾ ਤਾਂ ਇੱਥੇ ਖੁਦ ਹੀ ਮਰ ਗਿਆ ਤੇ ਆਪਾਂ ਵਿਅਰਥ ਦੀ ਤੁਸੀਂ ਟੈਨਸ਼ਨ ਲੈ ਰਹੇ ਸੀਗੇ। ਸੋ ਇਦਾਂ ਹੀ ਜਿਹੜਾ ਇਨਸਾਨ ਆ ਵਿਅਰਥ ਦੀਆਂ ਉਲਝਣਾਂ ਦੇ ਵਿੱਚ ਉਲਝਿਆ ਰਹਿੰਦਾ ਵਾ, ਆਪਣੇ ਖੁਦ ਹੀ ਚਿੰਤਾਵਾਂ ਕ੍ਰੀਏਟ ਕਰਦਾ ਫਾਲਤੂ ਸੋਚ ਸੋਚ ਕੇ। ਸੋ ਉਹ ਕਹਿੰਦਾ ਕਿ ਹੁਣ ਤੁਹਾਨੂੰ ਮੇਰੇ ਹੱਸਣ ਦਾ ਕਾਰਨ ਪਤਾ ਲੱਗਿਆ। ਦੂਤ ਇਹ ਵੀ ਸੋਚਦਾ ਕਿ ਇਹ ਚਲੋ ਮੇਰਾ ਪਹਿਲਾ ਹਾਸਾ ਸੀ। ਇੱਥੇ ਜੀ ਦੇਵਦੂਤ ਇਹ ਸਾਰੀ ਗੱਲਬਾਤ ਕਰਕੇ ਮੋਚੀ ਦੇ ਨਾਲ ਦੂਸਰੀ ਵਾਰ ਫਿਰ ਉੱਚੀ ਉੱਚੀ ਹੱਸਦਾ ਵਾ, ਤੇ ਇਹ ਉਸਦਾ ਹੁਣ ਦੂਸਰੀ ਵਾਰ ਉੱਚੀ ਉੱਚੀ ਹੱਸਣਾ ਸੀ। ਪਹਿਲੀ ਵਾਰ ਉਹ ਤਾਂ ਹੱਸਿਆ ਸੀ ਕਿਉਂਕਿ ਉਸਨੂੰ ਪਤਾ ਸੀਗਾ ਕਿ ਮੈਂ ਜਿਹੜੇ ਸਲੀਪਰ ਬਣਾਏ ਨੇ ਇਹ ਰਾਜੇ ਦੇ ਲਈ ਹੀ ਬਣੇ ਨੇ, ਕਿਉਂਕਿ ਰਾਜੇ ਦੀ ਮ੍ਰਿਤੂ ਹੋ ਜਾਣੀ ਆ। ਇਹ ਕੁਝ ਹੋਰ ਸੋਚ ਰਿਹਾ ਵਾ ਜੋ ਪਰਮਾਤਮਾ ਨੇ ਕੁਝ ਹੋਰ ਸੋਚਿਆ, ਤੇ ਇਸ ਕਰਕੇ ਉਹ ਬਹੁਤ ਹੱਸਦਾ ਵਾ। ਤੇ ਸੈਕਿੰਡ ਟਾਈਮ ਉਹ ਤਾਂ ਹੱਸਦਾ ਵਾ, ਉਹ ਹੱਸਦਾ ਮੋਚੀ ਤੇ। ਉਹ ਸੋਚ ਰਿਹਾ ਸੀਗਾ ਕਿ ਐਵੇਂ ਚਿੰਤਾਵਾਂ ਕਰ ਰਿਹਾ ਵਾ, ਹੋਣਾ ਤਾਂ ਉਹੀ ਆ ਜੋ ਪਰਮਾਤਮਾ ਨੇ ਕਰਨਾ ਆ, ਤੇ ਆਪਾਂ ਵਿਅਰਥ ਦੀਆਂ ਜੋ ਟੈਨਸ਼ਨ ਲੈ ਰਹੇ ਆ। ਸੋ ਇਸ ਕਰਕੇ ਉਹ ਦੂਸਰੀ ਵਾਰ ਮੋਚੀ ਤੇ ਹੱਸਦਾ ਉੱਚੀ ਉੱਚੀ। ਇਦਾਂ ਹੀ ਜੀ ਚਲੋ ਸਮਾਂ ਲੰਘਦਾ ਜਾਂਦਾ ਤੇ ਜਿਹੜਾ ਦੇਵਦੂਤ ਹੁੰਦਾ ਆ ਤੇ ਉਹ ਸੋਚਦਾ ਵਾ ਕਿ ਮੈਂ ਜਿਸ ਕਾਰਨ ਧਰਤੀ ਤੇ ਆਇਆ ਤੇ ਜਿਸ ਯਾਨੀ ਮੈਨੂੰ ਸਜ਼ਾ ਮਿਲੀ ਆ ਜਿਸ ਕੀਤੇ ਦੀ, ਕਿ ਜਿਹੜੀ ਮੈਂ ਉਸ ਔਰਤ ਨੂੰ ਯਾਨੀ ਉਸਦੇ ਜਿਹੜੇ ਪ੍ਰਾਣ ਹਰਨ ਨਹੀਂ ਕੀਤੇ, ਜਿਸ ਕਰਕੇ ਮੈਨੂੰ ਧਰਤੀ ਤੇ ਭੇਜਿਆ ਗਿਆ, ਤੇ ਉਹਨਾਂ ਦਾ ਕੀ ਬਣਿਆ ਹੋਵੇਗਾ, ਕਿ ਉਹ ਕੁੜੀਆਂ ਕੀ ਕਰਦੀਆਂ ਹੋਣਗੀਆਂ, ਕੀ ਉਹਨਾਂ ਦੀ ਮਾਂ ਹਜੇ ਜਿਉਂਦੀ ਹੋਵੇਗੀ ਜਾਂ ਉਹ ਕੀ ਆਪਣੀ ਜ਼ਿੰਦਗੀ 'ਚ ਕਰਦੀਆਂ ਹੋਣਗੀਆਂ। ਇੱਦਾਂ ਹੀ ਜੀ ਐਵੇਂ ਉਹ ਸੋਚਦਾ ਇੱਕ ਦਿਨ ਬੈਠਾ ਤੇ ਕੀ ਹੁੰਦਾ, ਕੁਝ ਦਿਨਾਂ ਬਾਅਦ ਉਹਦੀ ਦੁਕਾਨ ਤੇ, ਮੋਚੀ ਦੀ ਦੁਕਾਨ ਤੇ ਇੱਕ ਔਰਤ ਆਉਂਦੀ ਆ ਤੇ ਨਾਲ ਆਉਂਦੀਆਂ ਤਿੰਨ ਕੁੜੀਆਂ। ਤੇ ਜਿਹੜੀਆਂ ਉਹ ਤਿੰਨ ਕੁੜੀਆਂ ਹੁੰਦੀਆਂ ਵਾ, ਜਦੋਂ ਉਹ ਦੇਵਦੂਤ ਉਹਨਾਂ ਨੂੰ ਵੇਖਦਾ ਆ, ਉਹਨਾਂ ਨੂੰ ਥੋੜਾ ਥੋੜਾ ਐਂ ਹੀ ਉਹਨੂੰ ਫੀਲ ਹੁੰਦਾ ਕਿ ਜਿਵੇਂ ਉਹ ਉਹੀ ਕੁੜੀਆਂ ਸੀ ਜਿਹਨਾਂ ਕਰਕੇ ਮੈਨੂੰ ਧਰਤੀ ਤੇ ਭੇਜਿਆ ਗਿਆ, ਜਿਹਨਾਂ ਕਰਕੇ ਮੈਨੂੰ ਇਹ ਸਜ਼ਾ ਮਿਲੀ ਆ ਅੱਜ ਤੇ ਮੈਂ ਧਰਤੀ ਤੇ ਰਹਿ ਰਿਹਾ ਵਾਂ। ਸੋ ਜੀ ਉਹ ਥੋੜਾ ਜਿਹਾ ਆਪਣਾ ਦਿਮਾਗ ਲੜਾਉਂਦਾ ਤੇ ਉਹ ਫਿਰ ਔਰਤ ਨੂੰ ਪੁੱਛਦਾ ਕਿ ਤੁਸੀਂ ਕੌਣ ਹੋ? ਉਸ ਨੂੰ ਦੱਸਦੀ ਆ ਕਿ ਇਹ ਜਿਹੜੀਆਂ ਤਿੰਨ ਕੁੜੀਆਂ ਵਾ, ਕਿ ਇਹ ਮੈਂ ਗੋਦ ਲਈਆਂ ਹੋਈਆਂ ਨੇ, ਕਿ ਮੇਰੇ ਘਰ ਕੋਈ ਔਲਾਦ ਨਹੀਂ ਸੀ, ਪਰ ਮੈਂ ਪੈਸੇ ਵੱਲੋਂ ਬਹੁਤ ਧਨੀ ਆ, ਮੇਰੇ ਕੋਲ ਬਹੁਤ ਪੈਸਾ, ਪਰ ਪਰਮਾਤਮਾ ਨੇ ਪੈਸਾ ਤਾਂ ਦਿੱਤਾ, ਮੈਨੂੰ ਔਲਾਦ ਨਹੀਂ ਦਿੱਤੀ। ਸੋ ਜੀ ਇਹ ਜਿਹੜੀਆਂ ਤਿੰਨ ਕੁੜੀਆਂ ਨੇ, ਇਹਨਾਂ ਦੇ ਮਾਤਾ ਪਿਤਾ ਦੀ ਮ੍ਰਿਤਿੂ ਹੋ ਚੁੱਕੀ ਆ। ਸੋ ਇਹਨਾਂ ਨੂੰ ਮਾਂ-ਬਾਪ ਦੀ ਲੋੜ ਸੀ, ਪਾਲਣ ਵਾਲੇ ਦੀ ਲੋੜ ਸੀ ਤੇ ਮੈਨੂੰ ਬੱਚਿਆਂ ਦੀ ਲੋੜ ਸੀ। ਸੋ ਮੈਂ ਇਹਨਾਂ ਨੂੰ ਗੋਦ ਲੈ ਲਿਆ। ਮੇਰੇ ਕੋਲ ਪੈਸਾ ਤਾਂ ਬਹੁਤ ਆ, ਮੈਂ ਇਹਨਾਂ ਨੂੰ ਵਧੀਆ ਪੜ੍ਹਾਇਆ ਲਿਖਾਇਆ, ਵਧੀਆ ਸਿੱਖਿਆ ਦਿੱਤੀ ਆ, ਵਧੀਆ ਜੀਵਨ ਦਿੱਤਾ ਤੇ ਹੁਣ ਇਹ ਵੱਡੀਆਂ ਹੋ ਚੁੱਕੀਆਂ ਨੇ ਤੇ ਮੈਂ ਬਹੁਤ ਵਧੀਆ ਘਰਾਣਿਆਂ 'ਚ ਇਹਨਾਂ ਦਾ ਵਿਆਹ ਵੀ ਕਰ ਰਹੀ ਹਾਂ, ਬਹੁਤ ਵਧੀਆ ਰਿਸ਼ਤੇ ਲੱਭੇ ਨੇ ਤੇ ਤਿੰਨੋਂ ਕੁੜੀਆਂ ਜਿਹੜੇ ਆਪਣੇ ਸਹੁਰੇ ਘਰ ਜਾ ਰਹੀਆਂ ਨੇ, ਬਹੁਤ ਹੀ ਧਨੀ ਪਰਿਵਾਰ ਲੱਭੇ ਆ ਮੈਂ ਇਹਨਾਂ ਦੇ ਲਈ। ਸੋ ਇਸ ਕਰਕੇ ਇਹਨਾਂ ਦਾ ਵਿਆਹ ਰੱਖਿਆ ਹੋਇਆ ਤੇ ਮੈਂ ਤੁਹਾਡੇ ਤੋਂ ਜੁੱਤੀਆਂ ਬਣਵਾਉਣ ਆਈ ਆ ਇਹਨਾਂ ਦੇ ਵਿਆਹ ਦੇ ਲਈ। ਸੋ ਜੀ ਜਦੋਂ ਫਿਰ ਦੇਵਦੂਤ ਇਹ ਸਾਰੀ ਗੱਲਬਾਤ ਸੁਣਦਾ, ਉਹ ਤੀਸਰੀ ਵਾਰ ਆਪਣੇ ਆਪ ਤੇ ਬਹੁਤ ਉੱਚੀ ਉੱਚੀ ਹੱਸਦਾ, ਆਪਣੀ ਮੂਰਖਤਾ ਤੇ ਹੱਸਦਾ। ਉਹਨੂੰ ਇਹ ਅਹਿਸਾਸ ਹੋ ਚੁੱਕਾ ਸੀ ਕਿ ਪਰਮਾਤਮਾ ਜੋ ਕਰਦਾ ਵਾ, ਜੋ ਕਿਸੇ ਲਈ ਸੋਚਦਾ ਆ, ਉਹ ਵਿਅਰਥ ਨਹੀਂ ਹੁੰਦਾ, ਉਹਦੇ ਪਿੱਛੇ ਕੋਈ ਨਾ ਕੋਈ ਰੀਜ਼ਨ ਹੁੰਦਾ ਕਿ ਮੈਂ ਵਿਅਰਥ ਦੀ ਚਿੰਤਾ 'ਚ ਪੈ ਗਿਆ ਸੀ, ਮੈਂ ਵੀ ਕਿਤੇ ਨਾ ਕਿਤੇ ਭਾਵੁਕ ਹੋ ਗਿਆ ਸੀ, ਮੈਂ ਵਿਅਰਥ ਦੀ ਇਹਨਾਂ ਦੀ ਚਿੰਤਾ ਕਰ ਰਿਹਾ ਸੀ, ਪਰ ਪਰਮਾਤਮਾ ਨੇ ਇਹਨਾਂ ਲਈ ਬਹੁਤ ਵਧੀਆ ਸੋਚਿਆ ਹੋਇਆ ਸੀ। ਇਹਨਾਂ ਦੀ ਮਾਂ ਦਾ ਮਰਨਾ ਜ਼ਰੂਰੀ ਸੀ। ਜੇ ਇਹਨਾਂ ਦੀ ਮਾਂ ਨਾ ਮਰਦੀ ਤੇ ਇਹ ਵੀ ਆਪਣੀ ਮਾਂ ਦੇ ਨਾਲ ਗਰੀਬੀ ਦੇ ਵਿੱਚ ਝੁਰਦੀਆਂ ਰਹਿੰਦੀਆਂ ਸਾਰੀ ਉਮਰ, ਪਰ ਪਰਮਾਤਮਾ ਨੇ ਇਹਨਾਂ ਦੀ ਮਾਂ ਦੀ ਮ੍ਰਿਤੂ ਕਰਕੇ ਇਹਨਾਂ ਕੁੜੀਆਂ ਨੂੰ ਇਹ ਧਨਵਾਨ ਔਰਤ ਦੇ ਘਰ ਭੇਜਿਆ, ਕਿਉਂਕਿ ਧਨਵਾਨ ਔਰਤ ਸੀ ਜਿਹੜੀ, ਉਹਨੂੰ ਬੱਚਿਆਂ ਦੀ ਲੋੜ ਸੀ ਤੇ ਜਿਹੜੀਆਂ ਬੱਚੀਆਂ ਸੀ ਉਹਨਾਂ ਨੂੰ ਮਾਂ ਤਾਂ ਮਿਲੀ ਹੀ ਮਿਲੀ ਤੇ ਨਾਲ ਹੀ ਨਾਲ ਚੰਗਾ ਵਧੀਆ ਜੀਵਨ ਵੀ ਮਿਲਿਆ। ਸੋ ਉਹ ਸੋਚਦਾ ਵਾ ਕਿ ਪਰਮਾਤਮਾ, ਆਪਾਂ ਸੋਚਦੇ ਹਾਂ ਕਿ ਪਰਮਾਤਮਾ ਬੁਰਾ ਕਰਦਾ ਜਦੋਂ ਕਿਸੇ ਦਾ ਕੁਝ ਮਾੜਾ ਹੁੰਦਾ, ਪਰ ਉਹਦੇ ਪਿੱਛੇ ਕੁਝ ਨਾ ਕੁਝ ਚੰਗਾ ਛਿਪਿਆ ਹੀ ਹੁੰਦਾ ਵਾ, ਜੋ ਟਾਈਮ ਆਉਣ ਤੇ ਆਪਾਂ ਨੂੰ ਪਤਾ ਲੱਗਦਾ ਵਾ। ਪਰ ਉਹ ਟਾਈਮ ਆਪਾਂ ਸੋਚਦੇ ਹਾਂ ਕਿ ਪਰਮਾਤਮਾ ਨੇ ਆਪਣੇ ਨਾਲ ਬਹੁਤ ਗਲਤ ਕੀਤਾ, ਪਰ ਪਰਮਾਤਮਾ ਆਪਣੇ ਸਾਰਿਆਂ ਦਾ ਸੋਚਦਾ ਜੀ, ਪਰਮਾਤਮਾ ਕਦੀ ਕਿਸੇ ਲਈ ਬੁਰਾ ਨਹੀਂ ਸੋਚਦੇ। ਸੋ ਦੇਵਦੂਤ ਵੀ ਇਹੀ ਸੋਚਦਾ ਕਿ ਮੌਤ ਦੇ ਦੇਵਤੇ ਨੇ ਮੈਨੂੰ ਸਹੀ ਕਿਹਾ ਸੀ ਕਿ ਤੂੰ ਪਰਮਾਤਮਾ ਨਾਲੋਂ ਜ਼ਿਆਦਾ ਸਮਝਦਾਰ ਨਹੀਂ ਹੈਗਾ, ਤੇ ਆਪਾਂ ਵਾਕਈ ਪਰਮਾਤਮਾ ਨਾਲੋਂ ਜ਼ਿਆਦਾ ਸਮਝਦਾਰ ਨਹੀਂ ਹੈਗੇ ਕਿ ਮੈਂ ਤਾਂ ਐਵੇਂ ਵਿਅਰਥ ਦੀ ਚਿੰਤਾ ਕੀਤੀ, ਸੋ ਮੈਂ ਅੱਜ ਇਸ ਧਰਤੀ ਤੇ ਆ ਕੇ ਨਾਲੇ ਮੈਨੂੰ ਇਹ ਨਰਕ ਭੋਗਣਾ ਪਿਆ। ਸੋ ਮੈਂ ਜੀ ਉਹ ਕਹਿੰਦਾ ਕਿ ਮੈਂ ਗਲਤ ਸੀਗਾ ਕਿ ਪਰਮਾਤਮਾ ਸਹੀ ਆ, ਜੋ ਉਹਨੇ ਕਰਨਾ ਉਹੀ ਹੋਣਾ, ਉਹ ਪੱਥਰ ਤੇ ਲਕੀਰ ਆ। ਜਿਹੜੇ ਇਹ ਲੋਕ ਨੇ, ਮਾਨਵ ਨੇ, ਵਿਅਰਥ ਦੀ ਚਿੰਤਾ ਦੇ ਵਿੱਚ ਐਵੇਂ ਪਏ ਰਹਿੰਦੇ ਨੇ। ਸੋ ਜੀ ਫਿਰ ਕੀ ਹੁੰਦਾ ਵਾ, ਉਹ ਤਿੰਨ ਵਾਰ ਹੱਸ ਚੁੱਕਾ ਹੁੰਦਾ ਆਪਣੀ ਮੂਰਖਤਾ ਤੇ। ਜਿਹੜਾ ਮੌਤ ਦਾ ਦੇਵਤਾ ਸੀ ਉਹਨੇ ਵੀ ਉਹਨੂੰ ਇਹੀ ਸ਼ਰਾਪ ਦਿੱਤਾ ਸੀ ਕਿ ਜਦੋਂ ਤੱਕ ਤੂੰ ਆਪਣੀਆਂ ਤਿੰਨ ਮੂਰਖਤਾਵਾਂ ਤੇ ਖੁਦ ਨਹੀਂ ਹੱਸਦਾ, ਤੂੰ ਉਦੋਂ ਤੱਕ ਸਵਰਗ ਲੋਕ ਦੇ ਵਿੱਚ ਨਹੀਂ ਆ ਸਕਦਾ। ਪਰ ਹੁਣ ਜੀ ਉਹ ਆਪਣੀਆਂ ਤਿੰਨ ਮੂਰਖਤਾਵਾਂ ਤੇ ਹੱਸ ਚੁੱਕਾ ਸੀ, ਸੋ ਇਸ ਕਰਕੇ ਉਹ ਸਵਰਗ ਲੋਕ ਦੇ ਵਿੱਚ ਵਾਪਸ ਜਾਂਦਾ ਤੇ ਜਾ ਕੇ ਕੀ ਦੱਸਦਾ, ਉੱਥੇ ਜਿਹੜੇ ਹੋਰ ਦੇਵਦੂਤ ਸੀਗੇ ਜੋ ਸਵਰਗ ਲੋਕ ਵਿੱਚ ਸੀਗੇ ਉਹਨਾਂ ਨੂੰ ਜਾ ਕੇ ਦੱਸਦਾ ਆ ਕਿ ਜਿਹੜੇ ਲੋਕ ਨੇ ਉਹ ਵਿਅਰਥ ਦੀਆਂ ਚਿੰਤਾਵਾਂ 'ਚ ਫਸੇ ਹੋਏ ਨੇ ਤੇ ਜਿਹੜਾ ਉਹ ਮਾਨਵ ਜੀਵਨ ਉਹਨਾਂ ਨੂੰ ਇਹ ਮਿਲਿਆ, ਇੰਨਾ ਯਾਨੀ ਇਹ ਕੀਮਤੀ ਜੀਵਨ ਮਿਲਿਆ ਵਾ, ਉਹਨੂੰ ਵਿਅਰਥ ਕਰ ਰਹੇ ਨੇ, ਵਿਅਰਥ ਦੀਆਂ ਚਿੰਤਾਵਾਂ ਦੇ ਵਿੱਚ ਪਸ਼ੂਆਂ ਦੀ ਤਰ੍ਹਾਂ ਜੀਵਨ ਬਤੀਤ ਕਰਦੇ ਨੇ, ਖਾਂਦੇ ਨੇ, ਪੀਂਦੇ ਨੇ, ਸੋ ਜਾਂਦੇ ਨੇ। ਉਹਨਾਂ ਨੂੰ ਅਸਲ 'ਚ ਜ਼ਿੰਦਗੀ ਜਿਉਣੀ ਹੀ ਨਹੀਂ ਆਉਂਦੀ। ਉਹਨਾਂ ਨੂੰ ਇਹ ਨਹੀਂ ਪਤਾ ਕਿ ਜਿਹੜਾ ਇਹ ਮਾਨਵ ਜੀਵਨ ਉਹਨਾਂ ਨੂੰ ਮਿਲਿਆ ਇਹ ਕਿੰਨਾ ਕੀਮਤੀ ਆ ਤੇ ਉਹ ਐਵੇਂ ਵਿਅਰਥ ਇਹਨੂੰ ਗਵਾ ਰਹੇ ਨੇ। ਮਿਲੀ ਬੰਦਿਆਂ ਦੀ ਜਿਉਣੀ ਆ ਪਰ ਪਸ਼ੂਆਂ ਵਾਂਗ ਜੀ ਰਹੇ ਨੇ। ਜੋ ਮਿਲਿਆ ਆ ਉਸ ਲਈ ਪਰਮਾਤਮਾ ਦਾ ਸ਼ੁਕਰਾਨਾ ਨਹੀਂ ਕਰਦੇ, ਜੋ ਨਹੀਂ ਮਿਲਿਆ ਉਹਦੇ ਪਿੱਛੇ ਭੱਜਦੇ ਨੇ। ਪਰਮਾਤਮਾ ਜੋ ਕਰਦਾ ਹਮੇਸ਼ਾ ਸਹੀ ਕਰਦਾ ਆ, ਆਪਾਂ ਨੂੰ ਭਾਵੇਂ ਉਹ ਗਲਤ ਲੱਗੇ ਪਰ ਪਰਮਾਤਮਾ ਦੀ ਨਿਗਾਹ ਦੇ ਵਿੱਚ ਉਹ ਸਹੀ ਆ। ਸੋ ਹਮੇਸ਼ਾ ਰੱਬ ਦੇ ਭਾਣੇ ਵਿੱਚ ਰਿਹਾ ਕਰੋ, ਐਵੇਂ ਬਿਨਾਂ ਗੱਲ ਤੋਂ ਨਾ ਕੋਸਿਆ ਕਰੋ, ਕਿਉਂਕਿ ਆਪਾਂ ਨੂੰ ਜੋ ਪਰਮਾਤਮਾ ਦਿੰਦਾ ਆ ਆਪਾਂ ਉਹ ਚੀਜ਼ ਨੂੰ ਦੇਖਦੇ ਹੀ ਨਹੀਂ, ਹਨਾ। ਸੋ ਆਪਾਂ ਨੂੰ ਜੋ ਨਹੀਂ ਮਿਲਿਆ ਹੁੰਦਾ ਹਮੇਸ਼ਾ ਆਪਾਂ ਉਹ ਚੀਜ਼ਾਂ ਪਿੱਛੇ ਭੱਜਦੇ ਆ। ਸੋ ਜਦੋਂ ਆਪਾਂ ਨੂੰ ਉਹ ਮਿਲ ਜਾਂਦੀਆਂ ਵਾ ਆਪਣੇ ਲਈ ਉਹ ਵੀ ਇੱਕ ਤਰ੍ਹਾਂ ਦੀਆਂ ਫਿਰ ਨਾਰਮਲ ਜੀਆਂ ਹਨਾ ਆਪਾਂ ਨੂੰ ਦਿਖਦੀਆਂ ਨੇ, ਕਿਉਂਕਿ ਜਦੋਂ ਤੱਕ ਆਪਾਂ ਕੁਝ ਅਚੀਵ ਨਹੀਂ ਕਰਦੇ ਆਪਣੀ ਉਹ ਬਹੁਤ ਵੱਡੀ ਹੁੰਦੀ ਹੈ ਚੀਜ਼, ਪਰ ਜਦੋਂ ਆਪਣੇ ਕੋਲ ਉਹ ਚੀਜ਼ ਆ ਜਾਂਦੀ ਹੈ ਤੇ ਆਪਣੇ ਲਈ ਉਹ ਨਾਰਮਲ ਹੋ ਜਾਂਦੀ ਆ, ਫਿਰ ਸੈਟੀਸਫੈਕਸ਼ਨ ਨਹੀਂ ਹੈਗੀ ਬੰਦੇ ਦੀ ਲਾਈਫ ਦੇ ਵਿੱਚ, ਠੀਕ ਹੈ ਜੀ। ਸੋ ਵਿਅਰਥ ਦੀਆਂ ਚਿੰਤਾਵਾਂ ਤੋਂ ਦੂਰ ਰਹੋ। ਇਹ ਕਹਾਣੀ ਭਾਵੇਂ ਸੱਚੀ ਆ ਭਾਵੇਂ ਨਹੀਂ ਹੈਗੀ, ਕੀ ਪਤਾ ਇਦਾਂ ਦੀ ਕੋਈ ਕਹਾਣੀ ਹੋਈ ਵੀ ਨਾ ਹੋਵੇ, ਪਰ ਇਹ ਫਿਰ ਵੀ ਜਿਹੜੀਆਂ ਕਹਾਣੀਆਂ ਨੇ ਇਹ ਸੱਚ ਬਿਆਨ ਕਰਦੀਆਂ ਨੇ। ਸੋ ਇਹੋ ਜਿਹੀਆਂ ਕਹਾਣੀਆਂ ਤੋਂ ਆਪਾਂ ਨੂੰ ਸਿੱਖਣ ਦੀ ਬਹੁਤ ਜ਼ਰੂਰਤ ਆ। ਸੋ ਇਹੋ ਜਿਹੀਆਂ ਕਹਾਣੀਆਂ ਨੂੰ ਸ਼ੇਅਰ ਵੀ ਕਰਿਆ ਕਰੋ ਤਾਂ ਕਿ ਆਪਣੇ ਨਾਲ ਦੇ ਪਤਾ ਨਹੀਂ ਕਿੰਨੇ ਕੁ ਲੋਕ ਮੋਸਟਲੀ ਸਾਰੇ ਅੱਜ ਕੱਲ੍ਹ ਵਿਅਰਥ ਦੀਆਂ ਚਿੰਤਾਵਾਂ ਦੇ ਵਿੱਚ ਨੇ। ਸੋ ਵੀਡੀਓ ਨੂੰ ਨਾ ਇਦਾਂ ਦੀਆਂ ਨੂੰ ਸ਼ੇਅਰ ਕਰਿਆ ਕਰੋ ਆਪਣੇ ਭੈਣ ਭਰਾਵਾਂ ਦੇ ਨਾਲ, ਕਿਉਂਕਿ ਕਹਾਣੀ ਦੇ ਰੂਪ ਦੇ ਵਿੱਚ ਮੈਂ ਤੁਹਾਨੂੰ ਸੁਣਾਉਣੀ ਆ, ਸੋ ਬੋਰਿੰਗ ਵੀ ਨਹੀਂ ਹੁੰਦੀਆਂ, ਇੰਟਰਸਟਿੰਗ ਵੀ ਹੁੰਦੀਆਂ, ਸੋ ਜਿਹੜਾ ਮੋਰਲ ਆ ਉਹ ਵੀ ਦਿੱਤਾ ਜਾਂਦਾ ਹਨਾ। ਸੋ ਇਸ ਕਰਕੇ ਇਹ ਸੀਗੀ ਅੱਜ ਦੀ ਵੀਡੀਓ। ਕਿਵੇਂ ਦੀ ਲੱਗੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ, ਤੇ ਜਿਹੜੇ ਮੇਰੇ ਚੈਨਲ ਤੇ ਨਿਊ ਨੇ ਪਲੀਜ਼ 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 ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਨੂੰ ਪ੍ਰੈਸ ਕਰੋ ਤਾਂ ਕਿ ਆਉਣ ਵਾਲੀਆਂ ਵੀਡੀਓਜ਼ ਨੋਟੀਫਿਕੇਸ਼ਨਸ ਮੇਰੇ ਸਾਰੇ ਭੈਣ ਭਰਾਵਾਂ ਕੋਲ ਪਹੁੰਚ ਜਾਣ। ਸੋ ਮਿਲਦੇ ਹਾਂ ਜੀ ਇੱਕ ਨਵੀਂ ਵੀਡੀਓ 'ਚ, ਤਦ ਤੱਕ ਦੇ ਲਈ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ। ਵਾਹਿਗੁਰੂ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ ਜੀ। ਸਤਿ ਸ਼੍ਰੀ ਅਕਾਲ ਜੀ।